ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਵੇਂ ਤੁਹਾਡੇ ਗੋਡਿਆਂ ਦਾ ਦਰਦ, ਗਿੱਟਿਆਂ ਦਾ ਦਰਦ ਜਾਂ ਤੁਹਾਡੇ ਪੈਰ, ਤੇ ਉਹਦੇ ਵਾਸਤੇ ਆਪਾਂ ਗਰਮ ਪਾਣੀ ਤੇ ਮੁਸ਼ਕਪੂਰ ਤੇ ਅੱਧਾ ਨਿੰਬੂ ਲੈਣਾ। ਤੇ ਮੁਸ਼ਕਪੂਰ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਵੀ ਲੈ ਸਕਦੇ, ਜਿਹੜਾ ਆਪਾਂ ਨੂੰ ਟਿੱਕੀਆਂ ਵਾਲਾ ਮਿਲ ਜਾਂਦਾ, ਤੇ ਜਾਂ ਮਿਸ਼ਰੀ ਵਾਂਗੂ ਇਸ ਤਰ੍ਹਾਂ ਦਾ ਵੀ ਮਿਲ ਜਾਂਦਾ ਆਪਾਂ ਨੂੰ। ਇਹਨੂੰ ਆਪਾਂ ਬਰੀਕ ਕੁੱਟ ਲੈਣਾ ਤੇ ਆਪਾਂ ਗਰਮ ਪਾਣੀ ਨੂੰ ਪਾ ਲਵਾਂਗੇ ਇੱਕ ਟੱਬ ਵਿੱਚ। ਪਾਣੀ ਆਪਣਾ ਕੋਸਾ ਹੋਵੇ, ਨਾ ਬਹੁਤਾ ਗਰਮ ਹੋਵੇ ਤੇ ਨਾ ਬਹੁਤਾ ਠੰਡਾ ਹੋਵੇ। ਉਹਦੇ ਵਿੱਚ ਆਪਾਂ ਮੁਸ਼ਕਪੂਰ ਕੁੱਟ ਕੇ ਪਾ ਲਿਆ ਅੱਧਾ। ਉਹਦੇ ਲਈ ਆਪਾਂ ਨਿੰਬੂ ਲੈ ਲੈਣਾ। ਆਪਾਂ ਨਿੰਬੂ ਨੂੰ ਚੰਗੀ ਤਰ੍ਹਾਂ ਪਾਣੀ 'ਚ ਨਿਚੋੜ ਲੈਣਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਆਪਾਂ ਹੁਣ ਪੈਰਾਂ ਨੂੰ ਡੁਬੋ ਕੇ ਰੱਖਣਾ ਪੰਦਰਾਂ ਵੀਹ ਮਿੰਟ ਵਾਸਤੇ। ਆਪਾਂ ਇਸ ਤਰ੍ਹਾਂ ਪੈਰਾਂ ਨੂੰ ਡੁਬੋ ਲੈਣਾ ਪਾਣੀ ਵਿੱਚ ਤੇ ਪੰਦਰਾਂ ਵੀਹ ਮਿੰਟ ਆਪਾਂ ਪਾਣੀ ਵਿੱਚ ਰੱਖਣਾ। ਅਸੀਂ ਇਸ ਨੁਸਖੇ ਨੂੰ ਘਰ ਵਿੱਚ ਇਸਤੇਮਾਲ ਕੀਤਾ ਹੋਇਆ ਘਰ ਵਿੱਚ ਇਸਤੇਮਾਲ ਕੀਤਾ ਹੋਇਆ। ਮੰਮੀ ਦੇ ਪੈਰਾਂ ਤੇ ਜਿਵੇਂ ਗਿੱਟਿਆਂ ਤੇ ਇੱਥੇ ਬਹੁਤ ਜ਼ਿਆਦਾ ਸੋਜ ਸੀ ਤੇ ਪੈਰ ਬਹੁਤ ਦਰਦ ਕਰਦੇ ਸੀ ਜਿਵੇਂ, ਤੇ ਪੰਦਰਾਂ ਦਿਨ ਆਪਾਂ ਇਹ ਨੁਕਤਾ ਇਸਤੇਮਾਲ ਕੀਤਾ ਤੇ ਇਸ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਮੰਮੀ ਦੇ ਪੈਰਾਂ ਨੂੰ ਜਿਵੇਂ ਫਰਕ ਵੀ ਪਿਆ। ਇਸ ਕਰਕੇ ਆਪਾਂ ਕਿਹਾ ਚਲੋ ਇਹ ਵੀਡੀਓ ਆਪਾਂ ਭੈਣਾਂ ਨਾਲ ਸਾਰੀਆਂ ਨਾਲ ਸ਼ੇਅਰ ਕਰ ਲਈਏ ਤੇ ਵੀ ਤੁਸੀਂ ਵੀ ਇਸ ਤਰ੍ਹਾਂ, ਮੰਮੀ ਦੇ ਪੈਰਾਂ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ। ਇਸ ਲਈ ਆਪਾਂ ਕਿਹਾ ਚਲੋ ਇਹ ਵੀਡੀਓ ਆਪਾਂ ਭੈਣਾਂ ਨਾਲ ਵੀ ਸ਼ੇਅਰ ਕਰ ਲਈਏ। ਸਾਰੀਆਂ ਭੈਣਾਂ ਰੋਜ਼ ਜਿਵੇਂ ਇਸ ਨੁਕਤੇ ਨੂੰ ਇਸਤੇਮਾਲ ਕਰਨ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਰਕ ਲੱਗੂਗਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਭੈਣਾਂ ਨੂੰ ਕਿੰਨਾ ਕੁ ਫਰਕ ਲੱਗਿਆ। ਤੇ ਆਪਾਂ ਮੰਮੀ ਨੂੰ ਵੀ ਪੁੱਛ ਕੇ ਦੱਸ ਦਿੰਦੇ ਹਾਂ। ਮੰਮੀ, ਤੁਹਾਨੂੰ ਕਿੰਨਾ ਕੁ ਫਰਕ ਲੱਗਦਾ? ਹਾਂ, ਮੰਮੀ ਨੂੰ ਬਹੁਤ ਜਿਵੇਂ ਫਰਕ ਲੱਗਦਾ ਇਹਦੇ ਨਾਲ। ਤੇ ਜਿਵੇਂ ਮੰਨ ਲਓ ਅੱਗੇ ਸਿਆਣੇ ਬਜ਼ੁਰਗ ਹੁੰਦੇ ਸੀ ਜਿਹੜੇ, ਉਹ ਰੋਜ਼ ਹੀ ਰਾਤ ਨੂੰ ਜਿਵੇਂ ਗਰਮ ਪਾਣੀ ਵਿੱਚ ਪੈਰਾਂ ਨੂੰ ਵੀ ਧੋਂਦੇ ਸੀ ਤੇ ਉਹਨਾਂ ਨੂੰ ਜਿਵੇਂ ਕੋਈ ਵੀ ਵੀ ਦਰਦ ਨਹੀਂ ਸੀ ਹੁੰਦੀ, ਕੋਈ ਮੋਢਿਆਂ ਦਾ ਦਰਦ ਹੋ ਗਿਆ, ਗਿੱਟਿਆਂ ਦਾ ਦਰਦ ਹੋ ਗਿਆ, ਗੋਡਿਆਂ ਦਾ। ਹੁਣ ਆਪਾਂ ਇਹ ਚੀਜ਼ਾਂ ਨੂੰ ਇਸਤੇਮਾਲ ਨਹੀਂ ਕਰਦੇ, ਇਸ ਕਰਕੇ ਆਪਾਂ ਨੂੰ ਜਿਵੇਂ ਵੀ ਬਹੁਤ ਦਰਦ ਰਹਿੰਦੀ ਹੈ। ਤੇ ਭੈਣਾਂ ਨੂੰ ਮੈਂ ਕਿਹਾ ਚਲੋ ਆਪਾਂ ਸ਼ੇਅਰ ਕਰਦੇ ਇਸ ਵੀਡੀਓ ਨੂੰ, ਜਿਵੇਂ ਸਾਨੂੰ ਬਹੁਤ ਫਰਕ ਲੱਗਾ ਇਹਦੇ ਨਾਲ, ਤੇ ਤੁਸੀਂ ਵੀ ਇਸ ਟ੍ਰਿਕ ਨੂੰ ਜ਼ਰੂਰ ਇਸਤੇਮਾਲ ਕਰਨਾ। ਹੁਣ ਪੰਦਰਾਂ ਵੀਹ ਮਿੰਟ ਹੋ ਗਏ ਆ ਤੇ ਆਪਾਂ ਪੈਰਾਂ ਨੂੰ ਪਾਣੀ ਚੋਂ ਬਾਹਰ ਕੱਢ ਲਵਾਂਗੇ। ਤੁਸੀਂ ਕੋਈ ਵੀ ਕੱਪੜਾ ਲੈ ਕੇ, ਤੌਲੀਆ ਜਾਂ ਕਾਟਨ ਦਾ ਕੋਈ ਕੱਪੜਾ ਲੈ ਕੇ ਤੇ ਪੈਰਾਂ ਨੂੰ ਸਾਫ਼ ਕਰ ਲੈਣਾ ਇਸ ਤਰ੍ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਵਧੀਆ ਵਧੀਆ ਸੁਝਾਅ ਦੇਣੇ ਤਾਂ ਕਿ ਆਪਾਂ ਹੋਰ ਵਧੀਆ।